ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਂ ਕੀ ਹੈ ਜੀ ਤੁਹਾਡਾ?
ਨਾਮ ਹੈ ਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਕਿੱਥੋਂ ਆਏ ਹੋਗੇ?
ਪਿੰਡ ਦਿੜਬਾ ਹੈ ਜੀ।
ਅੰਦਰ ਜਾਣ ਨਹੀਂ ਦੇ ਰਹੇ ਉੱਥੇ ਕਿਲੇ 'ਚ?
ਵੀਰ ਜੀ, ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਨੇ ਹੁਣ ਸਾਰੀ ਸੰਗਤ ਉਰੋਂ ਬਾਹਰ ਨੂੰ ਕੱਢਤੀ ਤੇ ਹੁਣ ਸਾਰਾ ਇਹ ਬੰਦ ਕਰਤਾ ਆਪਦੇ ਕੰਟ- ਇਹ ਵੀਰ ਜੀ ਟੋਡਰ ਮੱਲ ਦੀ ਹਵੇਲੀ ਹੈ ਇਹ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਵਾਸਤੇ ਜਗ੍ਹਾ ਖਰੀਦੀ ਤੀ ਉਦੋਂ ਮੁਗਲ ਸਰਕਾਰ ਤੋਂ। ਉਹਦੀ ਟੋਡਰ ਮੱਲ ਦੀ ਹਵੇਲੀ ਹੈ ਇਹ ਪੁਰਾਤਨ।
ਅੱਛਾ।
ਉਹ ਹਵੇਲੀ ਹੈ ਵੀਰੇ। ਇਹਦੇ ਬਾਰੇ ਵੀਰੇ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਬਸ ਵੀ ਜਿਵੇਂ ਹੁਣ ਪ੍ਰਸ਼ਾਸਨ ਨੇ ਆ ਕੇ ਉਰੇ ਰੋਕ ਲਾਤੀ, ਦਰਸ਼ਨ ਨਹੀਂ ਕਰਨ ਦਿੰਦੇ, ਹੁਣ ਉਹ ਬਾਹਰੇ ਸੰਗਤ ਨੂੰ ਰੋਕੀ ਜਾਂਦੇ ਨੇ। ਵੀ ਇਹੀ ਸ਼ਹੀਦੀ ਜੋੜ ਮੇਲੇ ਤੇ ਉਰੇ ਲੱਖਾਂ ਸੰਗਤ ਆਊਗੀ, ਇਹਨੂੰ ਦੇਖਣ ਆਉਂਦੀ ਹੈ, ਉਹੀ ਪ੍ਰਸ਼ਾਸਨ ਨੇ ਰੋਕਤੇ।
ਹਾਂਜੀ ਹਾਂਜੀ।
ਠੀਕ ਹੈ ਨਾ ਗੱਲ? ਹੁਣ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਸੰਗਤਾਂ ਨੂੰ ਵੱਧ ਤੋਂ ਵੱਧ ਦਿਖਾਉਣੇ ਦਾ ਫੇਰ ਇਹ ਪਤਾ ਲੱਗੂਗਾ। ਇਹਦਾ ਹੁਣ ਦੋ ਚਾਰ ਪੰਜ ਕੁ ਸਾਲਾਂ ਤੋਂ ਹੀ ਪਤਾ ਲੱਗਿਆ ਸ- ਸੰਗਤਾਂ ਨੂੰ ਇਹ ਹਵੇਲੀ ਬਾਰੇ।
ਹਾਂਜੀ।
ਮੀਡੀਆ ਮੀਡੀਆ ਦੇ ਥਰੂ, ਉਦੋਂ ਪਹਿਲਾਂ ਕਿਸੇ ਨੂੰ ਪਤਾ ਹੀ ਨਹੀਂ ਸੀਗਾ। ਦੇਖੋ, ਹੁਣ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਸੰਗਤਾਂ ਵਾਸਤੇ ਖੋਲੀ ਜਾਵੇ, ਸੰਗਤ ਵੱਧ ਤੋਂ ਵੱਧ ਇਹਦੇ ਦਰਸ਼ਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ।
ਹੈ ਜੀ।
ਕਿੰਨੇ ਕੁ ਸਾਲ ਪੁਰਾਣੀ ਹੈ ਇਹ?
ਇਹ ਤਾਂ ਵੀਰ ਜੀ ਉਦੋਂ ਗੁਰੂਆਂ ਵੇਲੇ ਦੀ ਉਹ ਹੈ। ਠੀਕ ਹੈ ਨਾ?
ਫਿਰ ਵੀ ਕਿੰਨੇ ਕੁ ਸਾਲ ਥੋੜਾ ਜਿਹਾ।
ਨਹੀਂ, ਹੁਣ ਗੁਰੂਆਂ ਵੇਲੇ ਦੇਖੋ ਤੋਂ ਸਾਹਿਬਜ਼ਾਦਿਆਂ ਵੇਲੇ ਦੀ ਹਵੇਲੀ ਹੈ ਇਹ, ਪੁਰਾਤਨ ਟੋਡਰ ਮੱਲ ਦੀ।
ਪੁਰਾਤਨ ਹਵੇਲੀ।
ਅੱਛਾ।
ਹਾਂ, ਪੁਰਾਤਨ ਹਵੇਲੀ।
ਬਾਕੀ ਜਿਹੜੀ ਗੱਲ ਹੈ ਜੀ, ਇਹ ਜਿਹੜੇ ਇਹਨਾਂ ਨੇ ਦਿਖਾਵਾ ਹੈ ਆਪਣਾ ਇਹਦਾ, ਇਹ ਸਾਰੇ ਅ, ਜਿਹੜੀ ਪੈੜਾਂ ਨੇ, ਇਹ ਕੀ ਹੈ ਜਿਹੜਾ ਦਾ ਕੰਮ ਹੈ, ਇਹ ਘੱਟੋ ਘੱਟ ਆਪਣੇ ਸਭਾ ਤੋਂ ਬਾਰਾਂ ਜਾਂ ਪੰਦਰਾਂ ਦਿਨ ਪਹਿਲਾਂ ਸ਼ੁਰੂ ਕਰਦੇ ਨੇ ਇਹ। ਮਹੀਨਾ ਕੁ ਮਹੀਨਾ ਕੁ ਬ- ਮਹੀਨਾ ਕੁ ਮਗਰੋਂ ਜਦੋਂ ਆਪਣੀ ਸੰਗਤ ਆ ਕੇ ਚਲੀ ਜਾਂਦੀ ਹੈ, ਉਦੋਂ ਇਹ ਜੀ ਕੰਮ ਬੰਦ ਕਰ ਦਿੰਦੇ ਨੇ। ਇਹ ਦਿਖਾਉਣ ਵਾਸਤੇ ਆ ਜਿਹੜੀਆਂ ਪੈੜਾਂ ਕਰੀਆਂ ਨੇ, ਇਹ ਦਿਖਾਉਣ ਵਾਸਤੇ ਨੇ। ਬਾਕੀ ਤੁਸੀਂ ਅੰਦਰ ਜਾ ਕੇ ਦੇਖ ਲਿਓ, ਜਿਹੜੀ ਪਹਿਲਾਂ ਠੀਕ ਦੀ ਇਹਨਾਂ ਨੇ ਉਹ ਵੀ ਪੱਟਦੀ। ਹਾਂਜੀ, ਜਿਹੜੇ ਐ ਨਹੀਂ ਪਤਾ ਵੀ ਕਿਹੜੇ ਬੰਦੇ ਇਨਵੋਲਵ ਨੇ, ਜਿਨ੍ਹਾਂ ਨੂੰ ਫੰਡਿੰਗ ਆਉਂਦੀ ਆ ਜਾਂ ਕੋਈ ਕੋਈ ਵੀ ਚੀਜ਼ ਆ ਇਹਦੇ ਵਿੱਚ। ਇਹ ਸਾਰੇ ਇਹਦੇ ਵਿੱਚ ਕੀ ਆ, ਅ, ਇਹ ਜ- ਆਪਣੀ ਹੈਗੀ ਸੰਗਤ ਵਾਸਤੇ ਦਿਖਾਉਣ ਵਾਸਤੇ ਇਹ। ਹੁਣ ਪ੍ਰਸ਼ਾਸਨ ਨੇ ਕੀ ਕਰਿਆ, ਆਪਣੀ ਜਿਹੜੀ ਸਾਰੀ ਸੰਗਤ ਆ ਉਹ ਰੋਕਦੀ। ਉਹ ਕ- ਅ, ਕਿਹਦੇ ਕਹਿਣ ਤੇ ਰੋਕੀ ਆ ਜੀ, ਇਹ ਚੀਜ਼ ਨਹੀਂ ਪਤਾ ਜੀ। ਕਾਰਨ ਜੀ ਕੋਈ ਨਹੀਂ, ਕੋਈ ਗੱਲਬਾਤ ਨਹੀਂ ਹੋਈ। ਆ ਕੇ ਇੱਥੇ ਸੀਟੀਆਂ ਮਾਰ ਕੇ ਜੇ ਪ੍ਰਸ਼ਾਸਨ ਆਇਆ, ਆਪਣੇ ਡੀਸੀ ਦਾ ਹੁਕਮ ਹੋਇਆ ਜੀ, ਪਤਾ ਨਹੀਂ ਕਿਹਦਾ ਹੁਕਮ ਆਇਆ, ਬਾਕੀ ਇਹਨਾਂ ਨੇ ਸਾਰੀ ਸੰਗਤ ਬਾਹਰ ਕੱਢਦੀ। ਹੁਣ ਕੀ ਹੈ ਜੀ, ਅਸੀਂ ਇਹ ਚਾਹੁੰਦੇ ਹਾਂ ਕਿ ਇਹ ਸੰਗਤ ਵਾਸਤੇ ਅ, ਦਰਸ਼ਨ ਕਰਨ ਵਾਸਤੇ ਹੈ, ਇਹ ਖੋਲੀ ਜਾਵੇ। ਅਸੀਂ ਸਾਰੀ ਸੰਗਤ ਨੂੰ ਬੇਨਤੀ ਹੈ ਤੇ ਆਪਣੇ ਤੁਹਾਡੇ ਮੀਡੀਆ ਵਾਲਿਆਂ ਨੂੰ ਵੀ ਆਪਦੇ ਚੈਨਲ ਰਾਹੀਂ ਇਹਤੇ ਚਾਨਣਾ ਪਾਓ ਤੇ ਸਾਰਿਆਂ ਨੂੰ ਦੱਸੋ ਵੀ ਇਹਦੇ ਕੀ ਚੀਜ਼ ਹੈ, ਕਿਉਂਕਿ ਦਰਸ਼ਨ ਕਰੋ ਦੂਰੋਂ ਦੂਰੋਂ ਆਪਣੇ ਸਾਰੇ ਪੰਜਾਬ ਚੋਂ ਹੀ, ਪੰਜਾਬ ਤੋਂ ਬਾਹਰੋਂ ਵੀ ਸੰਗਤ ਆਉਂਦੀ ਹੈ, ਕਿਉਂਕਿ ਆਪਾਂ ਇਹ ਅ, ਦਰਸ਼ਨਾਂ ਵਾਸਤੇ ਹੈ, ਦਰਸ਼ਨ ਕਰਨ ਵਾਸਤੇ। ਹੁਣ ਲੋਕ ਹੀ ਬਾਹਰ ਖੜੇ ਹੋਏ, ਰੋਕੇ ਹੋਏ ਉਹਨਾਂ ਨੇ।
ਇਹ ਇਹਦੇ ਬਾਰੇ ਅੰਦਰ ਤੁਸੀਂ ਦੇਖਿਆ ਹੋਣਾ ਕੀ ਕੁਛ ਹੈ ਇਹਦੇ 'ਚ?
ਇਹ ਹੈਗਾ ਜੀ ਪੁਰਾਣਾ, ਜਿਵੇਂ ਇਹਨਾਂ ਦੇ ਕਮਰੇ ਸੀਗੇ, ਅਲਮਾਰੀਆਂ, ਬਾਕੀ ਪੁਰਾਣੀਆਂ ਜਿਵੇਂ ਅ, ਉਹ ਲਾਈਆਂ ਹੋਈਆਂ, ਸਾਰੇ ਦਰਸ਼ਨ ਕਰਦੇ ਇਹਨਾਂ ਦੇ। ਇਹ ਹੈਗਾ ਜੀ ਅ, ਸਮੁੰਦਰੀ ਜਹਾਜ਼ ਤੇ ਬਣੀ ਹੈ। ਆਪਣਾ ਇਹ ਵਪਾਰੀ ਸੀਗਾ ਸਮੁੰਦਰੀ ਜਹਾਜ਼ ਦਾ ਇਹ। ਹਾਂਜੀ ਹਾਂਜੀ, ਉਸ ਨਾਂ ਤੋਂ ਇਹਨਾਂ ਦੀ ਇਹ ਜਹਾਜ਼ ਹਵੇਲੀ ਵੱਜਦੀ ਇਹ। ਹਾਂਜੀ ਹਾਂਜੀ।
ਮੰਗ ਕੀ ਹੈ ਤੁਹਾਡੀ? ਕੀ ਮੰਗ
ਹੈ ਜੀ?
ਮੰਗ ਮੰਗ ਕੀ ਹੈ? ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਜੀ, ਜਿਹੜੀ ਆਪਣੀ ਸੰਗਤ ਹੈ ਇਹ ਦਰਸ਼ਨ ਵਾਸਤੇ ਖੋਲੀ ਜਾਵੇ ਤੇ ਬਾਕੀ ਜੀ ਜਿਹੜੀ ਹਵੇਲੀ ਹੈ ਜੀ ਇਹ ਦਿਖਾਵਾ ਨਾ ਕਰਿਆ ਜਾਵੇ ਤੇ ਕੰਮ ਕਰਾਇਆ ਜਾਵੇ। ਸਰਕਾਰ ਨੂੰ ਇਹੀ ਬੇਨਤੀ ਹੈ।
ਜਿੰਨੇ ਸਾਡੇ ਪੁਰਾਣੇ ਵਿਰਾਸਤਾਂ ਨੇ, ਉਹਨਾਂ ਨੂੰ ਸਾਂਭਿਆ ਜਾਵੇ।
ਹਾਂਜੀ ਹਾਂਜੀ ਇਹ ਕੀ ਹੈ, ਹੁਣ ਇੱਥੇ ਦੇਖੋ ਕੰਮ ਜਦੋਂ ਆਪਣਾ ਅ, ਸਭਾ ਤੋਂ ਪਹਿਲਾਂ ਜੀ, ਇਹ ਪੰਦਰਾਂ ਕੁ ਦਿਨ ਪਹਿਲਾਂ ਸਾਰਾ ਇੱਥੇ ਅ, ਖਲਾਰਾ ਪਿਆ ਹੁੰਦਾ। ਇਹ ਦਸ ਪੰਦਰਾਂ ਦਿਨ ਪਹਿਲਾਂ ਆਉਂਦੇ ਨੇ, ਆਪਦਾ ਸਾਰਾ ਧਾਮ ਝਾਮ ਲਾ ਕੇ ਦਿਖਾ ਕੇ ਵੀ ਦਿਖਾਵਾ ਹੁੰਦਾ ਜ- ਆਪਣੇ ਸੰਗਤ ਨੂੰ ਵੀ ਆਹ ਇਹ ਕੰਮ ਚੱਲ ਰਿਹਾ ਜੀ, ਪਰ ਇੱਥੇ ਕੋਈ ਕੰਮ ਨਹੀਂ ਚੱਲਦਾ।
ਉਹ ਦੇਖ ਲੈ, ਦੇਖ ਲੈ ਉਹਨਾਂ ਨੇ।
ਕੁਛ ਨਹੀਂ ਹੁੰਦਾ, ਦੇਖ ਲਿਆ।
ਜਾ ਕੇ ਨਹੀਂ ਥੱਲੇ ਮੈਂ ਕਹਿਣਾ।